ਤੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਸਾਥੀ ਐਮਐਲਏ ਰਾਜਾ ਗਿੱਲ ਜੀ, ਮਾਨ ਸਾਹਿਬ, ਸੱਜਣ ਸਿੰਘ ਚੀਮਾ ਜੀ, ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ, ਗੌਰਵ ਤੂਰਾ ਜੀ, ਸਾਡੇ ਸਾਰੇ ਸਤਿਕਾਰਯੋਗ ਆਰਗੇਨਾਈਜੇਸ਼ਨ ਦੇ ਸਾਰੇ ਸਾਥੀ ਅੱਜ ਇੱਥੇ ਮੌਜੂਦ ਨੇ। ਸੋ ਤੁਹਾਡਾ ਮੀਡੀਆ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ। ਸਾਥੀਓ, ਜਿਸ ਤਰੀਕੇ ਸਾਰੀ ਦੀ ਸਾਰੀ ਸਰਕਾਰ, ਸਾਰੇ ਅਸੀਂ ਲੋਕ, ਤੁਸੀਂ ਮੀਡੀਆ ਦੇ ਸਾਥੀ, ਪੰਜਾਬ ਦੇ 3 ਕਰੋੜ ਪੰਜਾਬੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵਧੇ ਹੋਏ ਨਸ਼ਿਆਂ ਦੇ ਕਾਰੋਬਾਰ ਤੋਂ ਬੜੇ ਚਿੰਤਿਤ ਸੀਗੇ ਔਰ ਇਸ ਨੂੰ ਖਤਮ ਕਰਨ ਦਾ ਤਹੱਈਆ ਪਹਿਲੇ ਦਿਨ ਤੋਂ ਹੀ, ਪਿਛਲੇ 3 ਸਾਲਾਂ ਤੋਂ ਇਹਦੇ ਉੱਪਰ ਕਾਰਵਾਈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀਗੀ, ਕਿਉਂਕਿ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਤੇ ਉਸ ਐਫਰਟ ਨੂੰ, ਉਸ ਕੋਸ਼ਿਸ਼ ਨੂੰ ਇੱਕ ਲਾਸਟ ਹੱਲਾ ਦੇਣ ਦੇ ਲਈ, ਲਾਸਟ ਪੁਸ਼ ਦੇਣ ਲਈ, ਉਹਨੂੰ ਲਾਸਟ ਫੇਜ਼ ਦੇ ਵਿੱਚ ਖਤਮ ਕਰਨ ਲਈ ਲੈ ਕੇ ਜਾਣ ਦੇ ਲਈ ਇਸ ਮਹੀਨੇ 1 ਤਾਰੀਖ ਤੋਂ ਯੁੱਧ ਨਸ਼ਾ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਸ ਦੇ ਵਿੱਚ ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬ ਕਮੇਟੀ ਆ ਉਹ ਬਣੀ ਔਰ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ ਪੁਲਿਸ ਦਾ ਕੰਮ ਵੀ ਹੈ ਉਸ 'ਚ ਔਰ ਜੋ ਹੈਲਥ ਏਜੰਸੀ ਹੈ, ਹੈਲਥ ਡਿਪਾਰਟਮੈਂਟ ਹੈ, ਉਹਦਾ ਵੀ ਹੈ, ਸਿਵਲ ਸੁਸਾਇਟੀ ਦਾ ਵੀ ਹੈ, ਅਵੇਅਰਨੈਸ ਕੈਂਪੇਨ ਵੀ ਹੈ। ਸੋ ਇੱਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ ਕਪੂਰਥਲਾ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ ਸਾਰੇ ਸਟੇਕ ਹੋਲਡਰ, ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵ ਕਲੀਗਸ ਨੇ, ਉਹਨਾਂ ਦੇ ਨਾਲ ਇਹ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਇਹ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਕਪੂਰਥਲਾ ਪੁਲਿਸ ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲੇ ਹੀ ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ, ਜਿੱਥੇ ਇੱਕ ਦੋ ਥਾਵਾਂ ਤੇ ਇਹ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਹਿੱਕ ਠੋਕ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਐਂ ਨਸ਼ਾ ਵੇਚੂੰਗਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਇੰਨੀ ਦਹਿਸ਼ਤ ਹੈ ਜਿਹੜੀ, ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ ਪੁਲਿਸ ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ, ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ। ਸੋ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਕਪੂਰਥਲਾ ਜ਼ਿਲ੍ਹੇ ਦੀ ਰਹੀ ਹੈ। ਜਿੱਥੇ ਤੱਕ ਮੈਂ ਗੱਲ ਕਰ ਲਾਂ ਜੇ ਪੰਜਾਬ ਦੀਆਂ ਫਿਗਰਸ ਦੀ, ਤੇ ਹੁਣ ਤੱਕ 1 ਤਾਰੀਖ ਤੋਂ ਲੈ ਕੇ 1651 ਐਨਡੀਪੀਐਸ ਦੀਆਂ, ਯਾਨੀ ਕਿ ਨਸ਼ੇ ਦੀਆਂ, ਡਰੱਗਸ ਦੀਆਂ ਐਫਆਈਆਰਸ ਨੇ ਜਿਹੜੀਆਂ ਉਹ ਹੋ ਚੁੱਕੀਆਂ, ਜਿਹਦੇ ਵਿੱਚ 2575 ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਹਨਾਂ ਦੇ ਤੋਂ 1322 ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ। ਇਹਨਾਂ ਤੋਂ ਹੀ ਜੋ ਗੋਲੀਆਂ ਨੇ, ਕੈਪਸੂਲਸ ਨੇ ਜਿਹੜੇ 7,25,000 ਤੋਂ ਵੀ ਵੱਧ, 7.25 ਲੱਖ ਤੋਂ ਵੀ ਵੱਧ ਇਹ ਫੜੇ ਜਾ ਚੁੱਕੇ ਨੇ ਔਰ 64,26,000 ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੇਰੇ ਕਹਿਣ ਦੇ ਫਿਗਰਸ ਇਹਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਮਕਸਦ, ਜਿਸ ਤਹੱਈਏ ਦੇ ਨਾਲ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲੱਗੀ ਹੋਈ ਹੈ, ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ। ਔਰ ਮੈਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ, ਉਹ ਡਰੱਗ ਸਮਗਲਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ, ਕਬਜ਼ੇ ਵਾਲੀਆਂ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ, ਅੱਜ ਉਹਨਾਂ ਦੇ ਮਹਿਲ ਨੇ ਜਿਹੜੇ ਉਹ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਨੇ ਜਿਹੜੇ ਉਹ ਖੜ੍ਹੇ ਕੀਤੇ ਨੇ। ਸੋ ਮੈਂ ਇਹਨਾਂ ਸਾਰੇ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ, ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਸ ਦਾ ਪਤਾ ਹੈ ਤੇ ਇਹ ਛੁਡਵਾ ਕੇ ਰਹਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ, ਸਮੁੱਚੇ ਕਪੂਰਥਲਾ ਵਾਸੀਆਂ ਨੂੰ ਮੇਰੀ ਬੇਨਤੀ ਹੈ, ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ, ਸਾਰੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ ਤੋਂ, ਸਾਰੀਆਂ ਸੋਸ਼ਲ ਐਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ੍ਹ ਹੈ ਜਿਹੜਾ ਉਹ ਲਾ ਸਕੀਏ।